ਚਾਚੀ ਬਣਾਉਂਦੇ ਜੀ ਸਾਰਾ ਕੁਝ ਕਹਿੰਦੇ।
ਹਾਂਜੀ, ਆਸ਼ੀਰਵਾਦ ਦੇਣ ਡਏ ਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਤੁਹਾਨੂੰ ਆਸ਼ੀਰਵਾਦ ਦੇ ਰਹੇ ਨੇ ਭਾਬੀ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਤੇ ਬਾਕੀ ਕਈਆਂ ਦੇ ਹਾਲ ਬਹੁਤ ਵਧੀਆ ਨੇ ਤੇ ਕਈਆਂ ਵਿਚਾਰਿਆਂ ਦੇ ਜਿਹੜੇ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ, ਜੋ ਪੰਜਾਬ ਦੇ ਹਾਲਾਤ ਬਣੇ ਪਏ ਨੇ, ਤੇ ਵੇਖ ਵੇਖ ਵੀਡੀਓ ਤੇ ਸੱਚੀ ਗੱਲ ਵੀ ਰੋਣਾ ਆਉਂਦਾ ਹੈ ਹਨਾ, ਵੀ ਰੋ ਆਪਣੇ ਆਪ ਹੀ ਰੋਣ ਨਿਕਲ ਜਾਂਦਾ ਵੀ ਹਾਏ ਰੱਬਾ, ਇਹ ਕੀ ਬਣ ਗਿਆ। ਤੇ ਮੈਨੂੰ ਯਾਦ ਆ ਗਈ, ਅਸੀਂ ਬੜੇ ਛੋਟੇ ਸੀ, ਮੈਨੂੰ ਨਹੀਂ ਪਤਾ ਉਹ ਪਚਾਨਵੇਂ ਚ ਆਏ ਕਿ ਅਠਾਸੀ ਚ ਆਏ। ਮੈਨੂੰ ਇੰਨਾ ਕੁ ਪਤਾ ਕਿ ਇਸ ਤਰ੍ਹਾਂ ਅਸੀਂ ਗੁਰਦੁਆਰਾ ਸਾਹਿਬ ਸਾਰੀ ਰਾਤ ਲੰਗਰ ਪੱਕਦਾ ਹੁੰਦਾ ਸੀ ਤੇ ਸਾਨੂੰ ਚਾਅ ਜਿਹਾ ਹੁੰਦਾ ਸੀ ਤੇ ਅਸੀਂ ਵੀ ਜਾ ਕੇ ਪਕਾਉਣਾ ਹੈ ਨਾ, ਵੀ ਉਦੋਂ ਪਕਾਉਣੀਆਂ ਸਿੱਖੀਆਂ ਰੋਟੀਆਂ। ਸਾਨੂੰ ਕੀ ਪਤਾ ਸੀ ਕਿ ਇਹ ਹੈ ਨਾ ਕਿਹੜੀ ਮੁਸੀਬਤ 'ਚ ਲੈ ਕੇ ਜਾਣੀ ਆ ਜਾਂ ਕਿੱਦਾਂ। ਪਰ ਮੈਨੂੰ ਪਤਾ ਨਹੀਂ ਉਹ ਅਠਾਸੀ ਦੀ ਗੱਲ ਆ ਕਿ ਪਚਾਨਵੇਂ ਦੀ ਗੱਲ ਆ। ਤੇ ਉਦੋਂ ਅਸੀਂ ਸਾਡੇ ਗੁਰਦੁਆਰਾ ਸਾਹਿਬ 'ਚ ਪੱਕਦੀਆਂ ਹੁੰਦੀਆਂ, ਮੈਨੂੰ ਲੱਗਦਾ ਇਹ ਅਠਾਸੀ 'ਚ ਹੀ ਹੋਊਗਾ, ਕਿਉਂਕਿ ਮੈਨੂੰ ਹਾਂ ਅਠਾਸੀ ਦੀ ਗੱਲ ਆ, ਕਿਉਂਕਿ ਮੈਂ ਉਦੋਂ ਅਜੇ ਛੋਟੀ ਸੀ, ਦਸ ਕੁ ਸਾਲ ਦੀ ਹੋਊਗੀ ਸ਼ਾਇਦ, ਪਤਾ ਨਹੀਂ।
ਹੂੰ ਹੂੰ।
ਕਿੱਥੇ ਚੱਲੇ ਤੁਸੀਂ?
ਨਹੀਂ, ਮੈਂ ਇੱਧਰ ਆਉਣ ਲੱਗੀ ਤੁਹਾਡੇ ਕੋਲ,
ਕਿ
ਕਿਉਂਕਿ ਉੱਧਰ ਕਲੀਅਰ ਨਹੀਂ ਸੀ ਆਉਣ ਦੀ ਵੀਡੀਓ।
ਅੱਛਾ, ਹੁਣ ਚੇਤਾ ਆਇਆ ਤੁਹਾਨੂੰ?
ਨਹੀਂ, ਉੱਧਰ ਬਲੈਕ ਜੀ ਆ ਰਹੀ ਸੀ, ਮੈਂ ਕਿਹਾ ਤੁਸੀਂ ਦਿਸ ਨਹੀਂ ਸੀ ਰਹੇ।
ਸੋ ਹਨਾ, ਅੱਛਾ, ਤੇ ਗੱਲ ਕਰਦੇ ਵੇ ਹਨਾ, ਉਦੋਂ ਰਾਤ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ ਸੁੱਤੇ ਤਿੰਨ ਸਾਢੇ ਤਿੰਨ ਵਜੇ ਟਰਾਲੀਆਂ ਲੈ ਕੇ ਤੇ ਵੀ ਪ੍ਰਸ਼ਾਦਾ ਜੋ ਵੀ ਲੰਗਰ ਪਾਣੀ ਬਣਾਇਆ ਹੁੰਦਾ ਸੀ ਉਹ ਲੈ ਕੇ ਤੇ ਪਿੰਡ ਦੇ ਲੋਕੀ ਟਰਾਲੀਆਂ 'ਚ ਰੱਖ ਕੇ ਲੈ ਜਾਂਦੇ ਹੁੰਦੇ ਸੀ। ਇਹ ਮੈਂ ਆਪਣੇ ਛੋਟੇ ਹੁੰਦਿਆਂ ਦੀ ਗੱਲ ਦੱਸਦੀ ਹਾਂ।
ਹਾਂਜੀ।
ਅੱਛਾ, ਤੁਸੀਂ ਘਰੇ ਜੇ? ਮੈਂ ਤਾਂ ਆਖਿਆ ਤੁਸੀਂ ਗਏ ਕਿਉਂ ਦੇ ਆ ਗਏ। ਅੱਛਾ, ਆ ਜਾਓ। ਤੁਹਾਨੂੰ ਪਤਾ, ਤੁਹਾਨੂੰ ਯਾਦ ਹੈ ਜਦੋਂ ਅਠਾਸੀ 'ਚ ਪਾਣੀ ਆਇਆ ਸੀ? ਤੁਸੀਂ ਵੇਖਿਆ ਪਾਣੀ ਆਇਆ ਕਦੀ? ਮੈਂ ਤੁਸੀਂ ਨਹੀਂ ਵੇਖਿਆ। ਉਸ ਤੋਂ ਬਾਅਦ ਇੱਕ ਵਾਰੀ ਫੇਰ ਆਇਆ ਸੀ, ਬਟਾਲੇ ਦੇ ਵਿੱਚ ਆਇਆ ਸੀ, ਪਤਾ ਨਹੀਂ ਕਦੋਂ। ਉਦੋਂ ਵੀ ਮਤਲਬ ਅਰਬਨ ਸਟੇਟ ਦਾ ਏਰੀਆ ਜਿਹੜਾ ਸਾਰਾ ਡੁੱਬ ਗਿਆ ਸੀ। ਤੇ ਮਤਲਬ ਸਾਡੇ ਉੱਥੇ ਰਿਸ਼ਤੇਦਾਰ ਸੀ, ਮਤਲਬ ਮਤਲਬ ਮੇਰੇ ਡੈਡੀ ਜੀ ਦੇ ਮੰਮ- ਮਾਮੀ ਜੀ, ਤੇ ਉਹਨਾਂ ਦੇ ਘਰੇ ਪਾਣੀ ਆ ਗਿਆ ਸੀ ਤੇ ਡੈਡੀ ਜਾਂਦੇ ਹੁੰਦੇ ਸੀ ਉਹਨਾਂ ਦੀ ਹੈਲਪ ਕਰਾਉਣ। ਤੇ ਹੁਣ ਵੀ ਜਿਹੜਾ ਆ ਕਿ ਇੰਨਾ ਜ਼ਿਆਦਾ ਲੋਕਾਂ ਦੇ ਘਰਾਂ ਦੇ ਘਰ ਕੋਠੀਆਂ। ਇੱਕ ਬੰਦੇ ਦੀ ਮੈਂ ਵੀਡੀਓ ਵੇਖਦੀ ਹੋਈ, ਕਹਿੰਦਾ ਮੇਰੇ ਭਰਾ ਨੇ ਨੌ ਸਾਲ ਇਟਲੀ ਦੇ ਵਿੱਚ ਕੰਮ ਕੀਤਾ, ਇਟਲੀ 'ਚ ਕਮਾਈ ਕੀਤੀ ਨੌ ਸਾਲ, ਤੇ ਹੁਣ ਉਹਨੇ ਆਪਣੇ ਘਰ ਆਉਣਾ ਸੀ ਨੌਂ ਸਾਲਾਂ ਬਾਅਦ, ਤੇ ਕਹਿੰਦਾ ਮੈਂ ਤਿੰਨ ਮਜਲੀ ਉਹਦੀ ਕਮਾਈ ਤੋਂ ਕੋਠੀ ਬਣਾਈ। ਤੇ ਉਹ ਭਰਾ ਮਤਲਬ ਕਿ ਇੰਨੀ ਬੁਰੀ ਹਾਲਤ ਸੀ ਉਹਦੀ ਭਰਾ ਦੀ ਤੇ ਮਾਂ ਦੀ, ਤੇ ਕਹਿੰਦੇ ਕਿ ਅਸੀਂ ਉਹਦਾ ਕਰਨਾ ਸੀ ਜੋ ਵੀ ਕਰਦੇ ਆਪਾਂ ਗ੍ਰਹਿ ਪ੍ਰਵੇਸ਼ ਜੋ ਵੀ ਹੈ ਨਾ ਕਰਦੇ ਹੀ ਆਪਾਂ, ਫੰਕਸ਼ਨ ਰੱਖਦੇ ਹੀ ਆ ਜਦੋਂ ਨਵਾਂ ਘਰ ਬਣਾਉਂਦੇ ਆ।
ਜੀ।
ਤੇ ਉਹ ਬਸ ਹੁਣ ਸਾਰੀ ਢਹਿ ਢੇਰੀ ਹੋ ਗਈ ਆ ਹਨਾ, ਸਾਰੀ ਉਹਦੀ ਨੌ ਸਾਲ ਦੀ ਬੰਦੇ ਦੀ ਕਮਾਈ ਜਿਹੜੀ ਆ ਤਾਂ ਕਹਿੰਦੇ ਆ ਨਾ ਕਿ ਇੱਕ ਪਲ ਦੇ ਹਨਾ, ਇੱਕ ਪਲ ਇਹ ਅੱਖ ਝਪਕਦਿਆਂ ਹੀ ਸਮਝੋ ਕੀ ਹੈ ਨਾ।
ਰੱਬ ਨੇ ਇੱਕ ਪਲ 'ਚ ਹੀ ਲੈ ਲਈ।
ਕਈ ਲੋਕੀ ਕਹਿੰਦੇ ਕਿ ਸਾਨੂੰ ਮਤਲਬ ਕਿ ਕੁਛ ਚੁੱਕਣ ਦਾ ਮਤਲਬ ਕਿ ਮੌਕਾ ਹੀ ਨਹੀਂ ਮਿਲਿਆ।
ਟਾਈਮ ਹੀ ਨਹੀਂ ਮਿਲਿਆ। ਬਿਲਕੁਲ ਜੀ।
ਕਈ ਕਹਿੰਦੇ ਅਸੀਂ ਆਪਣੇ ਕਾਗਜ਼ ਤੱਕ ਵੀ ਨਹੀਂ ਚੁੱਕ ਸਕੇ, ਜੋ ਘਰ 'ਚ ਹੁੰਦੇ ਸਰਟੀਫਿਕੇਟ ਹੁੰਦੇ ਆ, ਕੋਈ ਹੋਰ ਕਈ ਕਿੰਨੇ ਕਾਗਜ਼ ਪੱਤਰ ਹੁੰਦੇ, ਉਹ ਨਹੀਂ ਚੁੱਕ ਸਕਦੇ, ਆਪਣਾ ਰੋਟੀ ਪਾਣੀ ਨਹੀਂ ਚੁੱਕ ਸਕੇ। ਉਹ ਤਾਂ ਹਾਸਾ ਮੈਨੂੰ ਇਸ ਗੱਲ 'ਤੇ ਆਇਆ ਵੀ ਆਹ ਜਿਹੜਾ ਹੈਲੀਕਾਪਟਰ ਭਗਵੰਤ ਮਾਨ ਜੀ ਦੇ ਗਏ ਨੇ, ਉਹ ਤੇ ਨੁਕਸਾਨ ਹੀ ਕਰਨ ਡਿਆ ਲੋਕਾਂ ਦਾ। ਕਹਿੰਦੇ ਕੱਲ੍ਹ ਕਹਿੰਦੇ ਕਿ ਚਾਰ ਪੰਜ ਪੈਕਟ ਕਿਤੇ ਸੁੱਟੇ ਤੇ ਉਹਨਾਂ ਵਿਚਾਰੇ ਗਰੀਬਾਂ ਨੇ ਉੱਤੇ ਹਨਾ ਤਰਪਾਲ ਪਾ ਕੇ ਆਪਣਾ ਸਾਰਾ ਸੈਟਅਪ ਲਾਇਆ ਆਪਣੇ ਕੋਠੇ ਤੇ ਹਨਾ, ਵੀ ਰਹਿਣ ਦੇ ਉੱਥੇ ਵਿਚਾਰੇ। ਉਹਨੇ ਤਰਪਾਲਾਂ ਹੀ ਉਡਾਤੀਆਂ ਆ ਕੇ ਹੈਲੀਕਾਪਟਰ ਨੇ। ਤੇ ਦੱਸੋ ਇਹੋ ਜਿਹੀ ਵੀ ਹਨਾ ਮਦਦ ਦਾ ਕੀ ਫਾਇਦਾ।
ਬਿਲਕੁਲ ਜੀ।
ਤੇ ਬਾਕੀ ਜਿਹੜੇ ਆ ਕਿ ਪੰਜਾਬੀ ਜਿਹੜੇ ਆ ਨਾ, ਹਰ ਕੋਈ ਮਦਦ ਕਰਦਾ, ਇਹ ਨਹੀਂ ਕਿ ਅਸੀਂ ਕਰਨ ਡਏ ਆ, ਮਤਲਬ ਹਰ ਕੋਈ ਜੇ ਕਿਸੇ ਕੋਲ ਦਸ ਆ ਉਹ ਦਸ ਦੇਣ ਡਿਆ, ਜੇ ਕੋਈ ਕੋਲ ਵੀਹ ਆ ਵੀਹ ਆ, ਜੇ ਉਹਦੇ ਕੋਲ ਹਜ਼ਾਰਾਂ 'ਚ ਆ ਤਾਂ ਉਹ ਹਜ਼ਾਰਾਂ, ਜੇ ਕੋਈ ਲੱਖਾਂ 'ਚ ਤਾਂ ਉਹ ਲੱਖਾਂ 'ਚ।
ਆਪਸ ਵਿੱਚ ਹੀ, ਹਾਂਜੀ। ਹਰ ਕੋਈ ਕਰ ਰਿਹਾ। ਬਿਲਕੁਲ ਜੀ, ਹਾਂਜੀ।
ਕਿ ਪੰਜਾਬੀ ਹੈ ਨਾ ਇਹੋ ਜਿਹਾ ਕਿ ਉਹਨਾਂ ਨੂੰ ਬਾਹਰ ਦੀ ਕਿਸੇ ਦੀ ਲੋੜ ਹੀ ਨਹੀਂ ਆ, ਉਹ ਆਪ ਹੀ ਆਪਣੇ ਜਿਹੜੇ ਆ ਕਿ ਹੈਲਪ ਕਰਨ ਡਿਆ ਰਲ ਮਿਲ।
ਰਲ ਮਿਲ ਕੇ ਕਰ ਲੈਂਦੇ ਨੇ, ਹਾਂ, ਪਰ ਬਾਹਰ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ ਆ, ਸਾਰੇ ਜਣੇ ਕਰ ਵੀ ਰਹੇ ਨੇ।
ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚੋਂ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਪੱਕਦਾ। ਈਵਨ ਕਿ ਲੋਕੀ ਘਰਾਂ ਦੇ ਵਿੱਚ ਵੀ ਭਾਵੇਂ ਥੋੜ੍ਹਾ ਥੋੜ੍ਹਾ ਹੀ ਬਣਾਉਣ ਡੇ, ਉਹ ਵੀ ਬਣਾਉਣ ਡੇ ਆ।
ਹਾਂਜੀ, ਬਿਲਕੁਲ ਜੀ।
ਕੋਈ ਕੱਚੀ ਰਸਦ ਦੇਣ ਡਿਆ ਆ, ਕੋਈ ਪੱਠੇ ਪਾਉ ਭੇਜਣ ਡਿਆ। ਹਾਂ, ਕੋਈ ਇਹੋ ਜਿਹਾ ਮੈਨੂੰ ਨਹੀਂ ਲੱਗਦਾ ਕੋਈ ਹੋਊਗਾ ਜਿਹੜਾ ਨਹੀਂ ਮਤਲਬ ਦਿੱਤਾ ਹੋਊਗਾ, ਨਹੀਂ ਤੇ ਤਕਰੀਬਨ ਹਰ ਕੋਈ, ਜੇ ਕੋਈ ਮਤਲਬ ਕਿ ਆਂਦੇ ਨਾ ਕਿ ਸੇਵਾ ਤੇ ਹੈ ਨਾ ਤਿੰਨ ਤਰ੍ਹਾਂ ਦੀ ਹੁੰਦੀ, ਤਨ, ਮਨ ਤੇ ਧਨ, ਹੈ ਨਾ।
ਹਾਂਜੀ।
ਸੋ ਕੋਈ ਆਪਣੇ ਹੱਥੀਂ ਸੇਵਾ ਕਰਨ ਡਿਆ ਆ, ਹੈ ਨਾ, ਕੋਈ ਆਪਣੇ ਕੋਲੋਂ ਆਪਣੀ ਮਾਇਆ ਦੇ ਕੇ ਕਰਨ ਡਿਆ ਆ।
ਜੀ।
ਸੋ ਇਹ ਆ ਕਿ ਸਾਰੀ ਹੀ ਦੁਨੀਆ ਲੱਗੀ ਆ, ਪਰ ਜਿਹੜਾ ਇਹ ਨੁਕਸਾਨ ਹੋ ਗਿਆ ਹੈ ਨਾ, ਇਹ ਲੋਕਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਸਾਲ ਉੱਠਿਆ ਨਹੀਂ ਜਾਣਾ, ਹੈ ਨਾ।
ਬਾਅਦ ਜਾ ਕੇ ਹਾਂ ਪੂਰਾ ਹੋਣਾ ਨੁਕਸਾਨ।
ਤੇ ਝੋਨਾ ਜਿਹੜਾ, ਝੋਨਾ ਤੇ ਬਿਲਕੁਲ
ਕਿੱਦਾਂ ਉਹਨਾਂ ਦੇ ਜਿਹੜੇ ਸੋਫੇ ਆ, ਮੰਜੇ ਆ, ਸਾਰੇ ਚਿੱਕੜ ਆ ਨਾ, ਸਭ ਕੁਛ ਹੀ।
ਕੁਛ ਕੁਛ ਵੀ ਨਹੀਂ, ਕੁਛ ਵੀ ਨਹੀਂ ਰਿਹਾ, ਹਨਾ। ਪਹਿਲੋਂ ਤੇ ਪਹਿਲੋਂ ਚਲੋ ਕੱਚੇ ਘਰ ਹੁੰਦੇ ਸੀ, ਹਨਾ, ਹੋਰ ਹਿਸਾਬ ਹੁੰਦਾ ਸੀ।
ਕਿੰਨਾ ਚਿੱਕੜ ਵਾਲਾ ਪਾਣੀ ਸੀ।
ਹੁਣ ਪੱਕੇ ਘਰ ਆ, ਉਹਨਾਂ ਦੇ ਵਿੱਚ ਇੰਨਾ ਇੰਨਾ ਸਮਾਨ ਆ, ਲੋਕਾਂ ਲੋਕਾਂ ਨੂੰ ਚੁੱਕਣ ਦਾ ਟਾਈਮ ਹੀ ਨਹੀਂ ਮਿਲਿਆ ਵੀ ਕਿਹੜੇ ਵੇਲੇ।
ਜੀ। ਹਾਂਜੀ। ਜੀ।
ਕਦੀ ਸੋਚਿਆ ਸੀ ਕਿ ਐਡੇ ਐਡੇ ਵੱਡੇ ਹੈ ਨਾ ਡੈਮ ਵੀ ਆ। ਹੁਣ ਮਾਧੋਪੁਰ ਅਸੀਂ ਵੀ ਪਹਿਲੋਂ ਜਾਂਦੇ ਹੁੰਦੇ ਸੀ, ਸਿੱਧਾ ਸਾਈਡਾਂ ਦੇ ਉੱਤੇ ਬਾਗ ਹੋਣਾ, ਉੱਥੋਂ ਅੰਬ ਉਂਬ ਜੇ ਲੱਗੇ ਹੋਣੇ, ਉੱਥੋਂ ਅੰਬ, ਹੈ ਨਾ, ਤੇ ਉਹ ਕਿੰਨਾ ਵਧੀਆ ਸੀ ਸਾਰਾ ਏਰੀਆ, ਤੇ ਉਹ ਸਾਰਾ ਕੁਛ ਨਿਕਲ ਗਿਆ ਇਸ ਤਰ੍ਹਾਂ ਹੀ।
ਹਾਂਜੀ। ਹਾਂਜੀ, ਹਾਂਜੀ, ਅਸੀਂ ਵੀ ਡੈਡੀ ਜੀ ਨਾਲ ਜਾਂਦੇ ਹੁੰਦੇ ਸੀ, ਬੈਠ ਕੇ ਉੱਥੇ ਝੂਟਦੇ ਹੁੰਦੇ ਸੀ। ਹਾਂਜੀ।
ਤੇ ਸੋ ਹੈ ਨਾ, ਸੋ ਰੱਬ ਅੱਗੇ ਜ਼ੋਰ ਨਹੀਂ। ਤੇ ਬਾਕੀ ਹੁਣ ਅਸੀਂ ਜੇ ਕਹਿ ਦਈਏ ਕਿ ਹੈ ਨਾ ਮੌਸਮ ਵਧੀਆ, ਮੌਸਮ ਬੜਾ ਹੈਗਾ ਆ
ਦਿਲ ਨੂੰ ਕੁਛ ਹੁੰਦਾ ਕਹਿਣ ਲੱਗਿਆ ਵੀ ਕਿ ਵੀ ਹਾਏ ਹਾਂ।
ਵੀ ਵਧੀਆ ਹਨਾ, ਦਿਲ ਨੂੰ ਕੁਛ ਹੁੰਦਾ ਕਿ ਮੌਸਮ ਵਧੀਆ ਹੋ ਗਿਆ, ਤੇ ਮੌਸਮ ਵਧੀਆ ਨਹੀਂ, ਮੌਸਮ ਕਹਿ ਲਓ ਕਿ ਖਰਾਬ ਹੀ ਆ।
ਬਹੁਤ ਕੁਛ ਨਾਲ ਲੈ ਗਿਆ। ਹਮ, ਬਹੁਤ ਕੁਛ ਨਾਲ ਲੈ ਗਿਆ।
ਮੌਸਮ ਹਾਂ
ਅਜੇ ਵੀ ਮਤਲਬ ਕਿ ਮੀਂਹ ਦੇ ਅਸਾਰ ਹੈਗੇ ਨੇ ਅਜੇ ਵੀ।
ਹਾਂ, ਪੈ ਰਿਹਾ ਮੀਂਹ ਤੇ ਅਜੇ ਵੀ ਪੈ ਰਿਹਾ ਤੇ ਬੱਚਿਆਂ ਦੀ ਜਿਹੜੀ ਸਟੱਡੀ ਆ ਉਹਦਾ ਲੋਸ ਵੱਖਰਾ ਆ।
ਹੂੰ ਹੂੰ ਕਿਣਮਿਣ ਪੈ ਰਿਹਾ। ਕਿੰਨਾ ਲੋਸ ਹੈ।
ਤੇ
ਜਿਵੇਂ ਪੇਰੈਂਟਸ ਕਹਿੰਦੇ ਆ ਕਿ ਫੋਨ ਨਹੀਂ ਦੇਣਾ ਤੇ ਹੁਣ ਬਦ ਮਜਬੂਰੀ ਨਾਲ।
ਮੈਂ ਕਹਿੰਦੀ ਆ ਕਿ ਮੌਸਮ ਸੁਹਾਵਨਾ ਨਹੀਂ, ਮੌਸਮ ਹੋਇਆ ਡਰਾਵਨਾ।
ਹੂੰ ਜੀ।
ਵੀ ਡਰ ਲੱਗਦਾ। ਅਸੀਂ ਹੁਣੇ ਬਾਜ਼ਾਰ ਗਏ ਹਾਂ, ਥੋੜ੍ਹਾ ਜਿਹਾ ਕੰਮ ਸੀ, ਤੇ ਮੈਂ ਦੁਕਾਨ ਵਾਲੇ ਨੂੰ ਕਿਹਾ ਤੇ ਮੈਂ ਕਿਹਾ ਕਿ ਬਾਹਰ ਧਿਆਨ ਰੱਖਿਓ, ਜੇ ਜ਼ਿਆਦਾ ਮੀਂਹ ਆਏਗਾ ਤਾਂ ਸਾਨੂੰ ਦੱਸ ਦਿਓ ਵੀ ਅਸੀਂ ਨਿਕਲਣਾ ਇੱਥੋਂ। ਤੇ ਉਹ ਹੱਸਣ ਡਿਆ ਪਏ, ਕਹਿੰਦੇ ਨਹੀਂ ਤੁਸੀਂ ਇੱਥੇ ਰਿਹੋ, ਤੁਸੀਂ ਕਿਤੇ ਕਿੰਨੀ ਕੁ ਦੇਰ ਰਹਿਣਾ। ਕਈ ਲੋਕ ਆ ਕਹਿੰਦੇ ਸਾਨੂੰ ਦਸ ਦਸ ਹੋਏ ਦਿਨ ਹੋ ਗਏ ਅਸੀਂ ਸੜਕਾਂ 'ਤੇ ਹੀ ਹੈ ਨਾ ਬੈਠੇ ਹਾਂ।
ਇੱਕ ਬਾਪੂ ਜੀ ਦੀ ਨੀ ਹੈਗੀ ਕਹਾਣੀ, ਤੁਸੀਂ ਸਵੇਰੇ ਦੱਸਣ ਡਏ ਮੈਨੂੰ ਕਿ ਵੀ ਉਹ ਕਹਿੰਦੇ ਮੈਂ ਛੇ ਦਿਨ ਹੋ ਗਏ ਸੁੱਤਾ ਹੀ ਨਹੀਂ ਤੇ ਆ ਸੜਕ ਤੇ ਹੀ ਆ।
ਤੇ ਆ ਸੁੱਤਾ ਹੀ ਨਹੀਂ ਵੀ ਅਸੀਂ ਸੜਕ 'ਤੇ ਬੈਠੇ ਹਾਂ।
ਹਾਂਜੀ।
ਸੋ ਇਹ ਆ ਕਿ ਬੜਾ ਔਖਾ ਟਾਈਮ ਆ, ਸੋ ਰੱਬ ਇਹੋ ਜਿਹਾ ਟਾਈਮ ਕਿਸੇ 'ਤੇ ਨਾ ਲਿਆਵੇ, ਕਿਸੇ 'ਤੇ ਨਾ ਲੈ ਕੇ ਆਏ, ਵੈਰੀ ਦੁਸ਼ਮਣ 'ਤੇ ਨਾ ਲੈ ਕੇ ਆਏ।
ਕਿਸੇ ਤੇ ਵੀ ਨਾ ਲੈ ਕੇ ਆਵੇ। ਬਿਲਕੁਲ ਜੀ। ਬਿਲਕੁਲ ਜੀ।
ਤੇ ਪਤਾ ਨਹੀਂ ਇਹ ਕੀ ਹੋਇਆ, ਕੋਈ ਲੋਕੀ ਕਹਿੰਦੇ ਆ ਕਿ ਇਹ ਸਰਕਾਰ, ਪਰ ਕਦੀ ਕਦੀ ਮੈਨੂੰ ਕਈ ਚੀਜ਼ਾਂ ਤੋਂ ਲੱਗਦਾ ਜਿਵੇਂ ਧਾਰੀਵਾਲ ਵਾਲੀ ਨਹਿਰ ਹੈ, ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਹੈਗਾ, ਇਹਦਾ ਪਾਣੀ ਕਿੱਥੇ ਗਿਆ? ਮੈਂ ਕਈ ਨਹਿਰਾਂ ਵੇਖੀਆਂ, ਉਹ ਸੁੱਕੀਆਂ ਪਈਆਂ ਆ।
ਹਾਂਜੀ।
ਸਮਝ ਨਹੀਂ ਲੱਗਦੀ ਇਹਨਾਂ ਚੀਜ਼ਾਂ ਦੀ, ਪਤਾ ਨਹੀਂ ਕਿਉਂ ਕਿ ਹੋਰ ਫਿਰ ਸਾਈਡ 'ਤੇ ਕੱਢਿਆ ਆ ਜਾਂ ਕਿੱਦਾਂ ਆ, ਪਤਾ ਨਹੀਂ ਫਿਰ ਕੀ ਹੋਇਆ। ਦਲਜੀਤ ਦੀ ਦੇ ਕਈ ਟੀਚਰ ਆ, ਉਹਨਾਂ ਦੇ ਘਰਾਂ 'ਚ ਪਾਣੀ ਆ ਗਿਆ। ਮੇਰੇ ਛੋਟੇ ਭਾਬੀ ਆ, ਉਹਨਾਂ ਦੇ ਘਰ 'ਚ ਪਾਣੀ ਆ ਗਿਆ।
ਬਿਲਕੁਲ ਜੀ। ਹਾਂ।
ਉਹਨਾਂ ਨੇ ਵੀ ਅੱਗੇ ਬੰਨ ਜਿਹਾ ਮਾਰਿਆ ਹੋਇਆ, ਮਿੱਟੀ ਤਾਂ ਚੜ੍ਹਾ ਲਈ।
ਟੀਚਰਸ ਘਰੇ ਹੀ ਨੇ, ਬਾਹਰ ਨਹੀਂ ਨਿਕਲ ਸਕਦੇ ਹਨਾ। ਇੱਕ ਸਰ ਸੀਗੇ, ਉਹ ਦੱਸਣ ਡਏ ਕਹਿੰਦੇ ਕਿ ਵੀ ਆਹ ਦੇਖੋ ਮੈਮ, ਸਾਡੀਆਂ ਸਾਹਮਣੇ ਪੈਲੀਆਂ ਸਾਰੀਆਂ ਡੁੱਬੀਆਂ ਪਈਆਂ ਪਾਣੀ।
ਹਾਂ, ਹੁਣ ਬੱਚੇ ਹੁਣ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਹੀ ਪਤਾ। ਹੁਣ ਜਿਵੇਂ ਸਾਵਲ ਹੋ ਗਿਆ, ਮੇਰੀ ਭਤੀਜੀ ਹੋ ਗਈ, ਉਹ ਕਹਿੰਦੇ ਸਾਡੇ ਨਹੀਂ ਆਉਣਾ। ਉਹਨਾਂ ਵਾਸਤੇ ਇੱਕ ਚਾਅ ਆ ਵੀ ਪਾਣੀ ਆਉਣਾ, ਪਤਾ ਨਹੀਂ ਹੈ ਨਾ ਕਿੱਡੀ ਕੁ ਵਧੀਆ ਚੀਜ਼। ਉਹਨਾਂ ਨੂੰ ਬੱਚਿਆਂ ਨੂੰ ਵਿਚਾਰਿਆਂ ਨੂੰ ਕੀ ਪਤਾ। ਇੱਕ ਦੋ ਆ
ਹਾਂ, ਜਿਹੜੇ ਛੋਟੇ ਬੱਚੇ ਹੋਣਗੇ ਭਾਬੀ ਜੀ, ਜਿਹੜੇ ਇਸ ਟਾਈਮ ਇਸ ਚੀਜ਼ ਚੋਂ ਨਿਕਲ ਰਹੇ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਵੀ ਇਹ ਚੀਜ਼ ਕੀ ਹੈ।
ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਹੁਣ ਇਹਨਾਂ ਵਰਗਿਆਂ ਨੂੰ ਨਹੀਂ ਪਤਾ। ਹੁਣ ਦੋ ਛੋਟੇ ਬੱਚੇ, ਉਹਨਾਂ ਨੂੰ ਖਾਣ ਪੀਣ ਦਾ ਸਮਾਨ ਦਿੱਤਾ।
ਹਾਂਜੀ।
ਇੱਕ ਵੀਡੀਓ ਵੇਖੀ, ਮਤਲਬ ਕਿ ਸਾਰਾ ਦਿਨ ਇਸ ਤਰ੍ਹਾਂ ਹੀ ਦਿਮਾਗ ਮਤਲਬ ਖਰਾਬ ਹੁੰਦਾ ਰਹਿੰਦਾ ਵੀਡੀਓ ਵੇਖ ਵੇਖ ਕੇ। ਦੋ ਬੱਚੇ ਸੀ, ਉਹ ਕਹਿੰਦੇ ਸਾਡੇ ਘਰ ਪਾਣੀ ਆ ਗਿਆ, ਰਾਤੋਂ ਰਾਤ ਆ ਗਿਆ, ਆਹ ਹੋ ਗਿਆ, ਜੇ ਹੋ ਗਿਆ। ਤੇ ਉਹਨਾਂ ਉਹ ਹੱਸਣ ਡੇ ਸੀ ਹਨਾ, ਉਹਨਾਂ ਵਾਸਤੇ ਖੁਸ਼ੀ ਕਿ ਪਾਣੀ ਆ ਗਿਆ, ਵੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਪਰਵਾਹ ਤੇ ਉਹ ਹਨਾ ਜਿਹੜੇ ਵੱਡੇ ਸਿਆਣੇ, ਉਹਨਾਂ ਨੂੰ ਪਤਾ ਕਿ ਇਹ 'ਚੋਂ ਹੁਣ ਉੱਠਣਾ ਕਿੱਦਾਂ ਹੈ।
ਬਿਲਕੁਲ, ਬੜੀ ਮੁਸ਼ਕਿਲ ਨਾਲ ਕਿੱਦਾਂ ਕਮਾਈ ਕਰਨੀ, ਫਿਰ ਓਨੀ ਫਿਰ ਉੱਥੇ ਸਾਰਾ ਕੁਛ ਲੈ ਕੇ ਆਉਣਾ।
ਤੇ ਸੋ ਬੱਚੇ ਤੇ ਬੱਚੇ ਹੁੰਦੇ ਆ। ਹਾਂ, ਬਿਲਕੁਲ।
ਚਾਹੇ ਕੋਈ ਜਿੰਨਾ ਮਰਜ਼ੀ ਅਮੀਰ ਹੈ, ਚਾਹੇ ਕੋਈ ਜਿੰਨਾ ਮਰਜ਼ੀ ਗਰੀਬ ਆ, ਹਰ ਇੱਕ ਨੂੰ ਸੇਮ ਮਿਹਨਤ ਕਰਨੀ ਪੈਣੀ ਆ।
ਹਾਂ, ਚਲੋ ਜਦ ਕੋ ਕਿੱਧਰ
ਤੁਸੀਂ ਕਿੱਧਰ ਚੱਲੇ?
ਕੰਮ ਕਰਕੇ ਆਏ।
ਜੇ ਟੇਲਰ ਕੋ ਆਏ।
ਕਿਹੜਾ ਕੰਮ ਕਰਨ ਜਾਣਾ ਤੁਸੀਂ?
Thank you ਜੀ। ਸੋ ਇਹ ਆ ਕਿ ਇੱਦਾਂ ਹੀ ਆ ਹਾਲਾਤ ਅੱਜ ਕੱਲ੍ਹ ਜਿਹੜੇ ਆ ਨਾ, ਬੜੇ ਹੀ ਨਾਜ਼ੁਕ ਬਣੇ ਆ ਔਰ ਡਰ ਲੱਗਦਾ, ਸੱਚੀ ਗੱਲ ਆ। ਰਾਤੀ ਵੀ ਇੰਨਾ ਜ਼ਿਆਦਾ ਬੱਦਲ ਹੀ ਨਾ, ਤੇ ਮਤਲਬ ਵੇਖ ਵੇਖ ਕੇ ਕਿ ਹਾਏ ਕਾਲੀਆਂ ਘਟਾਵਾਂ ਚੜ੍ਹ ਆਈਆਂ, ਪਤਾ ਨਹੀਂ ਇਹ ਕੀ ਬਣਨਾ।
ਰੋਪੜ ਲੈ ਜਾਣਾ?
ਹਾਂਜੀ,
ਨਵੀਂ ਰੋਪੜ ਲੈ ਜਾਣਾ?
ਲੈ ਜਾਓ, ਮੈਂ ਡਾਕਟਰ ਕੋਲ ਜਾਣਾ ਸੀ ਉਤਰਾ ਵਿੱਚ। ਚੱਲ ਜਾਓ, ਲੈ ਜਾਓ। ਕਦੋਂ ਕੁ ਆਓਗੇ?
ਹੈਂ?
ਕਿੰਨੀ ਕੁ ਦੇਰ ਤੱਕ ਆ ਜਾਓਗੇ?
ਮੈਨੂੰ ਡੇਢ ਘੰਟਾ, ਦੋ ਘੰਟਾ ਲੱਗ ਜਾਣਾ।
ਚਲੋ ਜਾਓ, ਵੇਖ ਲਾ।
ਤੁਸੀਂ ਸੈਰ ਤੋਂ ਹੋ ਆਓਗੇ ਮਾੜਾ।
ਠੀਕ ਆ, ਜਾਓ।
ਗੁਰਦੁਆਰਾ ਸਾਹਿਬ ਹੋਣਗੇ, ਤੁਸੀਂ ਜਾਓ।
ਮੈਂ ਮੈਂ ਡਾਕਟਰ ਕੋਲ ਜਾਣਾ ਸੀ, ਹੋਰ ਤੇ ਕੋਈ ਗੱਲ ਨਹੀਂ।
ਆ ਜਿਓ ਪੰਜ ਵਜੇ ਤੱਕ, ਪੰਜ ਛੇ ਵਜੇ ਤੱਕ। ਹਾਂਜੀ।
ਤੇ ਬੜਾ ਔਖਾ ਵੀ ਸਾਰਾ ਕੁਛ ਹੈ ਨਾ। ਤੇ ਬਾਕੀ ਜਿਹੜੀ ਆ ਕਿ ਸੇਵਾ ਕਰਨ ਵਾਲੇ ਗਾਂਹ ਤੋਂ ਗਾਂਹ ਬੈਠੇ ਆ, ਕਿ ਇਹ ਨਹੀਂ ਕਿ ਕਿਤੇ ਇੱਕ ਜਣੇ ਦੇ ਇੱਕ ਜਣੇ ਦੇ ਚਲਾਇਆ ਇਹ ਸੇਵਾ ਚੱਲਣ ਡਈ ਆ, ਇਹ ਸਾਰੀ ਦੁਨੀਆ ਹੀ ਕਰ, ਸਾਰੀ ਦੁਨੀਆ ਰਲ ਕੇ ਕਰ।
ਸਾਰੇ ਜਣੇ ਰਲ ਕੇ ਕਰਨ ਡੇ ਆ।
ਸੋ ਸ਼ੁਕਰ ਆ, ਬਾਂਹ ਫੜਨ ਵਾਲੇ ਵੀ ਬੜੇ ਹੈਗੇ ਆ ਤੇ ਬਾਂਹ ਖਿੱਚਣ ਵਾਲੇ ਵੀ ਇਸ ਦੁਨੀਆ ਤੇ ਬੜੇ ਆ।
ਹੂੰ ਜੀ।
ਤੇ ਜਿਹੜਾ ਮਾਹੌਲ ਆ ਉਹ ਬੜਾ ਖਰਾਬ ਆ। ਚਲੋ ਵਾਹਿਗੁਰੂ ਹੈ ਨਾ ਸਭ ਤੇ ਮਿਹਰ ਕਰੇ, ਸਭ ਸਾਰੇ ਲੋਕ ਆਪਣੇ ਘਰ ਘਰਾਂ 'ਚ ਕੀ ਵਿਚਾਰਿਆਂ ਨੇ ਜਾਣਾ, ਘਰ ਹੀ ਨਹੀਂ ਰਹਿ ਗਏ।
ਹੂੰ।
ਇੱਕ ਬੰਦਾ ਮੈਂ ਵੇਖਣ ਡਿਆ ਸੀ, ਉਹ ਨਾ ਪੈਰਾਂ ਦੇ ਨਾਲ ਨਾ ਮਾਰ ਮਾਰ ਕੇ ਵੇਖਣ ਡਿਆ ਸੀ, ਕਹਿੰਦਾ ਇੱਥੇ ਸਾਡੀ ਮੋਟਰ ਨਾ ਲੱਗਦੀ ਪੈਰ ਦੇ ਨਾਲ, ਕਿਉਂਕਿ ਉਹ ਮੋਟਰ ਦਾ ਕੋਠਾ ਵੀ ਟੁੱਟ ਗਿਆ, ਉਹ ਵੀ ਚਲੇ ਗਿਆ, ਦਰਖਤ ਵੀ ਜਿਹੜੇ ਲੱਗੇ ਸੀ। ਉਹ ਇਸ ਤਰ੍ਹਾਂ ਦੱਸਣ ਡਿਆ ਕਿ ਇੱਥੇ ਸਾਡੀ ਮੋਟਰ ਹੈ, ਉੱਥੇ ਫਲਾਣੇ ਪਿੰਡ ਵਾਲੇ ਦੀ, ਉੱਥੇ ਢੰਗਾਣੇ ਦੀ ਹੈ, ਅੰਦਾਜ਼ੇ ਨਾਲ ਹੀ, ਜਦ ਕਿ ਉਹ ਬਿਲਕੁਲ ਪਲੇਨ ਹੋ ਗਿਆ। ਔਰ ਕਿੰਨੀ ਕਿੰਨੀ ਕਹਿੰਦੇ ਕਿ ਉੱਥੇ ਨਾ ਰੇਤ ਚੜ੍ਹ ਗਈ ਆ, ਉਸ ਤਰ੍ਹਾਂ ਰੇਤ ਵੇਖਣ ਨੂੰ ਨਹੀਂ ਮਿਲਦੀ, ਉੱਥੇ ਰੇਤ ਪਹੁੰਚ ਗਈ ਆ। ਤੇ ਕਿੰਨਾ ਕੁਛ ਹੈ ਨਾ।
ਕਿੰਨਾ ਨੁਕਸਾਨ ਆ।
ਇੱਕ ਉਹੀ ਜਿਹੜਾ ਮਾਧੋਪੁਰ ਡੈਮ ਤੇ ਇੱਕ ਬੰਦੇ ਦੀ ਲਾਸ਼ ਵਿਚਾਰੇ ਉਹ ਲੱਭਦੇ ਪਏ ਸੀ ਤੇ ਉਹ ਉੱਪਰ ਹੀ ਪੁਲ ਦੇ ਉੱਤੇ ਅਟਕੀ ਪਈ ਸੀ, ਉਹ ਹੁਣ ਉਹਨਾਂ ਨੇ ਲੱਭੀ ਆ। ਉਹ ਵੀ ਹੁਣ ਮੈਂ ਬੜਾ ਕੁਛ ਇਹ ਚੀਜ਼ ਵੇਖਦੀ ਮੈਂ, ਮਤਲਬ ਕਿ
ਤੁਸੀਂ ਤਾਂ ਬਹੁਤ ਕੁਝ ਵੇਖਦੇ ਹੋ ਮੀਡੀਆ ਤੇ। ਮੈਂ ਤੇ ਔਨਲਾਈਨ ਹੁੰਦੀ ਹਾਂ ਕਲਾਸ ਤੇ, ਮੈਨੂੰ ਨਹੀਂ ਇੰਨਾ ਪਤਾ।
ਹਾਂ। ਫਿਰ ਮੈਂ ਇੱਕ ਚੀਜ਼ ਹੋਰ ਵੇਖੀ, ਇੱਕ ਕੋਈ ਗੁੱਜਰ ਫੈਮਿਲੀ ਸੀ, ਉਹ ਕਹਿੰਦਾ ਕਿ ਮੇਰੀ ਮਤਲਬ ਕਿ ਇੱਕ ਜਨਾਨੀ ਤੇ ਦੋ ਕੁੜੀਆਂ ਹੈ ਨਾ, ਉਹ ਰੁੜ ਗਈਆਂ ਆ ਤੇ ਘਰ ਘੁਰ ਤੇ ਕੁਛ ਵੀ ਨਹੀਂ ਉਹਦਾ ਬਚਿਆ, ਉਹ ਇਕੱਲਾ ਹੀ ਵਿਚਾਰਾ ਬਚਿਆ, ਉਹਦੇ ਵੀ ਕੱਪੜੇ ਫਟੇ ਪਏ। ਕਹਿੰਦਾ ਮੈਂ ਕਹਿੰਦੇ ਕਿ ਲਾ ਲੱਭੀਆਂ ਨਹੀਂ ਹੈ ਨਾ ਲਾਸ਼ਾਂ, ਕਹਿੰਦੇ ਇੱਕ ਕੁੜੀ ਦੀ ਲੱਭੀ ਆ, ਪੁਲ ਥੱਲੇ ਅੜੀ ਸੀ। ਹਾਏ ਹਾਏ, ਮੈਨੂੰ ਮਤਲਬ ਕਿ ਸੱਚੀ ਖੁਸ਼ ਹੋ ਗਿਆ ਹੋਇਆ ਸੁਣ ਕੇ ਵੀ ਹਾਏ ਹਾਏ ਕਿੱਦਾਂ ਹੈ ਨਾ ਪਿਓ ਨੇ ਆਪਣੀ ਧੀ ਦੀ ਲਾਸ਼ ਉੱਥੋਂ ਪੁਲ ਥੱਲੇ ਫੜੀ ਹੋਊਗੀ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸੋ ਰੱਬ ਕਿਸੇ ਨੂੰ ਵੀ ਇਹ ਹਾਲਾਤ ਨਾ ਦਿਖਾਵੇ।
ਦਿਨ 'ਚ ਮਤਲਬ ਕਿ ਮੈਂ ਵੀਡੀਓ ਵੇਖਦੀ ਨਾ, ਮੈਂ ਦਿਨ 'ਚ ਪਤਾ ਨਹੀਂ ਕਿੰਨੀ ਕੁ ਵਾਰ ਰੋ ਲੈਂਦੀ ਇਸ ਤਰ੍ਹਾਂ ਹੀ, ਮੇਰੇ ਅੱਖਾਂ 'ਚ ਪਾਣੀ, ਮਤਲਬ ਕਿ ਅੱਖਾਂ 'ਚ ਪਾਣੀ ਆ ਜਾਂਦਾ ਹੈ। ਕਦੀ ਮੰਮੀ ਕੋਈ ਸੁਣਾਉਂਦੇ, ਮੰਮੀ ਮੰਮੀ ਇੱਥੇ ਹੋ ਜਾਂਦੇ, ਬੜੇ ਜ਼ਿਆਦਾ ਭਾਵੁਕ ਹੋ ਜਾਂਦੇ ਆ ਹਨਾ, ਤੇ ਵੀ ਇੱਦਾਂ ਇੱਦਾਂ ਹੋਇਆ।
ਹੂੰ।
ਔਰ ਇਹ ਇਹ ਅਸੀਂ ਭਾਵੁਕ ਕਿਉਂ ਹੁੰਦੇ ਵੀ ਇਹ ਕਿਸੇ ਨਾਲ ਵੀ ਹੋ ਸਕਦਾ ਹੈ, ਹੈ ਨਾ।
ਬਿਲਕੁਲ ਜੀ।
ਇਹ ਕੁਦਰਤ ਦੀ ਮਾਰ ਆ, ਹਨਾ, ਕੁਦਰਤ ਦੀ ਮਾਰ ਉਹਨੇ ਕਿੱਧਰ ਨੂੰ ਮਾਰਨੀ ਆ, ਇਹਦੇ ਅੱਗੇ ਕਹਿੰਦੇ ਕੁਦਰਤ ਤੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ।
ਰੱਬ ਦਾ ਕੋਈ ਪਤਾ ਨਹੀਂ ਕਿਹਦੇ ਵੇਲੇ ਕਿੱਧਰ ਨੂੰ ਆ ਜਾਏ। ਜੀ।
ਸੋ ਇਹ ਹੈ ਕਿ
ਆਪਣੇ ਘਰਾਂ 'ਚ ਰਹੋ, ਸੇਫ ਰਹੋ।
ਘਰਾਂ 'ਚ ਰਹੋ, ਸੇਫ ਰਹੋ। ਤੇ ਬਾਕੀ ਇਹ ਹੈ ਕਿ ਮੌਸਮ ਸੁਹਾਵਨਾ ਨਹੀਂ ਜੇ, ਮੌਸਮ ਹੈਗਾ ਜੇ ਡਰਾਵਣਾ।